ਪੰਜਾਬ ਨੂੰ ਨਸ਼ਾ ਮੁਕਤ ਕਰਨ ਲਈ ਤੇ ਨੌਜਵਾਨ ਪੀੜ੍ਹੀ ਨੂੰ ਨਸ਼ੇ ਦੀ ਦਲਦਲ ਵਿੱਚ ਧੱਸਣ ਤੋਂ ਬਚਾਉਣ ਲਈ ਪੁਲਿਸ ਅਣਥੱਕ ਕੋਸ਼ਿਸ਼ਾਂ ਕਰਕੇ ਸ਼ਰਾਰਤੀ ਅਨਸਰਾਂ ਨੂੰ ਸਲਾਖਾਂ ਪਿੱਛੇ ਕਰ ਸਫਲਤਾ ਹਾਸਿਲ ਕਰ ਰਹੀ ਹੈ, ਜਿਸ ਦੇ ਚਲਦਿਆਂ ਗੁਰਦਾਸਪੁਰ ਪੁਲਿਸ ਨੇ ਇੱਕ ਵਿਅਕਤੀ ਨੂੰ ਡੇਢ ਕਿਲੋ ਅਫੀਮ ਅਤੇ ਪੱਚੀ ਹਜ਼ਾਰ ਰੁਪਏ ਡਰੱਗ ਮਨੀ ਸਮੇਤ ਕਾਬੂ ਕੀਤਾ ਹੈ। ਐਸਪੀ ਬਲਵਿੰਦਰ ਸਿੰਘ ਵੱਲੋਂ ਜਾਰੀ ਕੀਤੀ ਇੱਕ ਪ੍ਰੈਸ ਕਾਨਫਰੰਸ ਦੌਰਾਨ ਉਹਨਾਂ ਦੱਸਿਆ ਕਿ ਦਿਆਮਾ ਹਰੀਸ਼ ਕੁਮਾਰ ਆਈਪੀਐਸ, ਸੀਨੀਅਰ ਕਪਤਾਨ ਪੁਲਿਸ ਗੁਰਦਾਸਪੁਰ, ਪੰਜਾਬ ਸਰਕਾਰ ਅਤੇ ਮਾਣਯੋਗ ਡਾਇਰੈਕਟਰ ਜਨਰਲ ਪੰਜਾਬ ਪੁਲਿਸ ਵੱਲੋਂ ਦਿੱਤੇ ਦਿਸ਼ਾ ਨਿਰਦੇਸ਼ਾਂ ਤਹਿਤ ਨਸ਼ਿਆਂ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਜ਼ਿਲ੍ਹਾ ਗੁਰਦਾਸਪੁਰ ਦੇ inspector Kapil Kaushal, incharge C I A staff ਵੱਲੋਂ ਆਪਣੀ ਟੀਮ ਨਾਲ ਸਦਰ ਥਾਣੇ ਦੇ ਮੁਖੀ ਅਮਨਦੀਪ ਸਿੰਘ ਸਮੇਤ ਸੁਰਜੀਤ ਸਿੰਘ, ਥਾਣਾ ਸਦਰ ਗੁਰਦਾਸਪੁਰ ਦੀ ਟੀਮ ਵੱਲੋਂ ਗਸ਼ਤ ਦੌਰਾਨ ਸ਼ੱਕ ਦੇ ਆਧਾਰ ਤੇ ਰਾਜਸਥਾਨ ਦੇ ਰਹਿਣ ਵਾਲੇ ਇੱਕ ਵਿਅਕਤੀ ਦੀ ਤਲਾਸ਼ੀ ਲੈਣ ਤੇ ਉਸ ਪਾਸੋਂ ਪੰਜ ਸੌ ਸੰਤਾਲੀ ਗ੍ਰਾਮ ਅਫੀਮ ਅਤੇ ਪੱਚੀ ਹਜ਼ਾਰ ਰੁਪਏ ਦੀ ਡਰੱਗ ਮਨੀ ਬਰਾਮਦ ਕੀਤੀ ਗਈ ਹੈ। ਫੜੇ ਗਏ ਦੋਸ਼ੀ ਦੀ ਪਛਾਣ ਮਦਨ ਗੁੱਜਰ ਪੁੱਤਰ ਫੈਰੂ ਗੁੱਜਰ ਵਜੋਂ ਹੋਈ ਹੈ, ਜੋ ਇਹ ਅਫੀਮ ਦੀ ਖੇਪ ਰਾਜਸਥਾਨ ਤੋਂ ਲੈ ਕੇ ਆਇਆ ਸੀ ਤੇ ਅੱਗੇ ਗੁਰਦਾਸਪੁਰ ਵੇਚਣੀ ਸੀ, ਜਿਸ ਦੇ ਤਹਿਤ ਕੇਸ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਤੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਆਈਪੀਐਸ, ਉਹਨਾਂ ਦੇ ਨਿਦਾ ਦਿਸ਼ਾ ਨਿਰਦੇਸ਼ਾਂ ਤਹਿਤ ਸ਼੍ਰੀ ਹਰੀਸ਼ ਦਾਇਮਾ ਐਸਐਸਪੀ ਗੁਰਦਾਸਪੁਰ ਵੱਲੋਂ ਚਲਾਈ ਮੁਹਿੰਮ ਦੇ ਤਹਿਤ ਇੰਸਪੈਕਟਰ ਸੀਆਈਏ ਕਪਿਲ ਕੌਸ਼ਲ ਤੇ ਐਸਐਚਓ ਸਦਰ ਗੁਰਦਾਸਪੁਰ ਨੇ ਨਾਕਾਬੰਦੀ ਕੀਤੀ ਹੋਈ ਸੀ। ਦੌਰਾਨੇ ਨਾਕਾਬੰਦੀ ਮਦਨ ਗੁੱਜਰ ਪੁੱਤਰ ਫੈਰੂ ਗੁੱਜਰ, ਵਾਸੀ ਪਿੰਡ ਸਹਾਰਾ, ਥਾਣਾ ਪਰਸ਼ੋਲੀ, ਜ਼ਿਲ੍ਹਾ ਚਿੱਤੌੜਗੜ੍ਹ, ਰਾਜਸਥਾਨ, ਇਹਨੂੰ ਸ਼ੱਕ ਦੀ ਬੁਨਿਆਦ ਤੇ ਚੈੱਕ ਕੀਤਾ ਗਿਆ। ਜੋ ਚੈੱਕ ਕਰਨ ਤੇ ਇਹਦੇ ਪਿੱਠੂ ਬੈਗ ਜਿਹੜਾ ਪਾਇਆ ਹੋਇਆ ਸੀਗਾ, ਪਿੱਠੂ ਬੈਗ ਤੋਂ ਵਿੱਚੋਂ ਇੱਕ ਕਿਲੋ ਪੰਜ ਸੌ ਸੰਤਾਲੀ ਗ੍ਰਾਮ ਅਫੀਮ, ਪੱਚੀ ਹਜ਼ਾਰ ਰੁਪਏ ਡਰੱਗ ਮਨੀ, ਕਰੰਸੀ ਨੋਟ ਜਿਹੜੇ ਬਰਾਮਦ ਹੋਏ ਨੇ। ਇਹਦੇ ਖਿਲਾਫ ਜਿਹੜਾ ਮੁਕੱਦਮਾ ਐਫ I R number ਚੁਹੱਤਰ ਡੇਟਡ ਨੌਂ ਸੱਤ ਦੋ ਹਜ਼ਾਰ ਚੌਵੀ ਅੰਡਰ ਸੈਕਸ਼ਨ ਅਠਾਰਾਂ ਸਤਾਈ ਏ ਐਨ ਡੀ ਪੀ ਐਸ ਦਰਜ ਕੀਤਾ ਗਿਆ। ਸੋ ਦੋਸ਼ੀ ਨੂੰ ਮੌਕੇ ਤੋਂ ਗ੍ਰਿਫਤਾਰ ਕੀਤਾ। ਸੋ ਫਰਦਰ ਜਿਹੜੀ ਹੈ ਅਗਲੀ ਕਾਰਵਾਈ ਕੀਤੀ ਜਾ ਰਹੀ।
ਕਿੱਥੋਂ ਲੈ ਕੇ ਆ ਰਿਹਾ ਸੀਗਾ ਜੀ ਇਹ?
ਇਹ ਰਾਜਸਥਾਨ ਤੋਂ ਲੈ ਕੇ ਆਇਆ ਸੀਗਾ ਤੇ ਫਰਦਰ ਅੱਗੇ ਜਾ ਕੇ ਇਹਨੇ ਕਿਤੇ ਗੁਰਦਾਸਪੁਰ ਏਰੀਏ 'ਚ ਸਪਲਾਈ ਕਰਨੀ ਸੀ ਤੇ ਇਹਨੂੰ ਅਰੈਸਟ ਕਰ ਲਿਆ ਤੇ ਫਰਦਰ ਦਾ ਹੁਣ ਰਿਮਾਂਡ ਲਿਆ ਦਾ, ਰਿਮਾਂਡ ਲੈ ਕੇ ਫਰਦਰ ਅੱਗੇ ਤਫਤੀਸ਼ ਕਰਾਂਗੇ।
ਇਹ ਤੇ ਪਹਿਲਾਂ ਵੀ ਕੋਈ ਮਾਮਲੇ ਦਰਜ ਹੈ?
ਨਹੀਂ, ਫਿਲਹਾਲ ਕੋਈ ਨੋਟਿਸ ਨਹੀਂ ਆਇਆ, ਲੇਕਿਨ ਫਰਦਰ ਅੱਗੇ ਇਨਵੈਸਟੀਗੇਟ ਕਰਾਂਗੇ, ਰਿਕਾਰਡ ਚੈੱਕ ਕਰਾਂਗੇ ਇਹਦਾ।
ਲੈ ਕੇ ਆਉਂਦਾ ਰਿਹਾ ਜੀ ਜਾਂ?
ਹਾਂ, ਨਹੀਂ, ਇਹ ਬਾਕੀ ਹੁਣ ਤਫਤੀਸ਼ ਡਿਟੇਲ 'ਚ ਕੋਸ਼ਿਸ਼ ਕਰਾਂਗੇ ਵੀ ਕਿੱਥੋਂ ਇਹ ਕਿੰਨੀ ਵਾਰ ਲੈ ਕੇ ਆਇਆ, ਰਿਮਾਂਡ ਲਿਆ ਦਾ, ਫਰਦਰ ਕੋਸ਼ਿਸ਼ ਕਰਾਂਗੇ।
ਇਹ ਸਰ, ਰਹਿਣ ਵਾਲਾ ਵੈਸੇ ਉੱਥੋਂ ਦਾ ਹੀ ਹੈ ਕਿ ਜਾਂ ਹਾਲ ਵਾਸੀ ਜਾਂ ਕੋਈ ਗੁਰਦਾਸਪੁਰ ਦਾ ਕਿਤੇ ਰਹਿਣ ਵਾਲਾ?
ਨਹੀਂ, ਰਹਿਣ ਵਾਲਾ ਸਹਾਰਾ ਪਿੰਡ ਹੈ ਰਾਜਸਥਾਨ 'ਚ ਰਹਿਣ ਵਾਲਾ, ਉੱਥੋਂ ਦਾ ਹੀ ਹੈ।
ਫਿਲਹਾਲ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਹਾਂ, ਫਿਲਹਾਲ ਰਿਮਾਂਡ ਲੈ ਲਿਆ, ਅਰੈਸਟ ਕਰਕੇ ਰਿਮਾਂਡ ਲਿਆ, ਫਰਦਰ ਪੜਤਾਲ ਕਰਾਂਗੇ ਵੀ ਕਿੱਥੋਂ ਪਿੱਛੋਂ ਕਿੱਥੋਂ ਲੈ ਕੇ ਆਉਂਦਾ ਸੀ, ਅੱਗੇ ਕਿੱਥੇ ਸਪਲਾਈ ਕਰਦਾ ਸੀ।